ਤਾਂ ਅਸੀਂ ਹੁਣ ਅਗਲਾ ਮੁੱਦਾ ਲਵਾਂਗੇ ਕਿ ਪੰਜਾਬ ਦੇ ਵਿੱਚ ਮੁਫਤ ਬਿਜਲੀ ਸਕੀਮ ਦਾ ਜਿਹੜਾ ਜਾਦੂ ਕਿਉਂ ਨਹੀਂ ਚੱਲਿਆ, ਜਾਂ ਫਿਰ ਰਿਜ਼ਰਵ ਸੀਟਾਂ ਤੋਂ ਜਿਹੜੇ aam aadmi party ਦੇ ਵਿਧਾਇਕ ਨੇ ਉਹ ਹਾਰ ਕਿਉਂ ਜਾਂਦੇ ਆ? 24 ਮਹੀਨਿਆਂ ਦੀ ਇਹੋ ਜਿਹੀ ਕਿਹੜੀ ਕਾਰਗੁਜ਼ਾਰੀ ਸੀ ਕਿ ਮੁਫਤ ਬਿਜਲੀ ਸਕੀਮ ਚੱਲ ਨਹੀਂ ਸਕੀ? ਕਿਉਂਕਿ ਇੱਥੇ ਵੀ ਨਹੀਂ ਭੁੱਲਣਾ ਚਾਹੀਦਾ ਕਿ ਇਸ ਤੋਂ ਪਹਿਲਾਂ ਜਿਹੜੀ ਮੁਫਤ ਬਿਜਲੀ ਸਕੀਮ ਉਹ ਰਿਜ਼ਰਵ ਕੈਟਾਗਰੀ ਦੇ ਲਈ ਪਹਿਲਾਂ ਤੋਂ ਸੀ, ਪਰ ਉਹ ਵੱਖਰੀ ਗੱਲ ਹੈ ਕਿ ਯੂਨਿਟ ਘੱਟ ਮਾਫ ਸੀ, ਇੱਕ ਮਹੀਨੇ ਦੇ 200, 2 ਮਹੀਨਿਆਂ ਦੇ 400, ਪਰ aam aadmi party ਨੇ ਉਸ ਨੂੰ ਵਧਾ ਕੇ 2 ਮਹੀਨਿਆਂ ਦੇ 600 ਕਰਤਾ 400 ਤੋਂ। ਪਰ ਭੁੱਲਰ ਸਾਹਿਬ, ਇੱਥੇ ਇਹ ਇੱਕ ਗੱਲ ਧਿਆਨ ਵਿੱਚ ਰੱਖਣੀ ਚਾਹੀਦੀ ਹੈ ਕਿ ਇਸ ਮਸਲੇ ਦੇ ਵਿੱਚ ਜਿਹੜੇ ਰਿਜ਼ਰਵ ਕੈਟਾਗਰੀ ਦੇ ਵਿੱਚ ਖਾਸ ਕਰਕੇ ਬਹੁਤੇ ਵਿਧਾਇਕ, ਕੋਈ ਇੱਕਾ ਦੁੱਕਾ ਨੂੰ ਛੱਡ ਕੇ, ਉਹ ਹਾਰਦੇ ਦਿਖਾਈ ਦਿੱਤੇ 2024 ਦੀ ਇਸ ਲੋਕ ਸਭਾ ਦੀ ਚੋਣ ਵਿੱਚ, ਜਿਹੜੇ ਵਿਧਾਨ ਸਭਾ ਹਲਕਿਆਂ ਦੇ ਵਿੱਚੋਂ। ਖਾਸ ਕਰਕੇ ਮੰਤਰੀਆਂ ਦੀ ਆਪਾਂ ਗੱਲ ਕਰ ਲਈਏ, ਮੰਤਰੀਆਂ ਦੇ ਵਿੱਚੋਂ ਵੀ ਜਿਹੜੇ ਰਿਜ਼ਰਵ ਸੀ ਉਹ ਵੀ ਹਾਰ ਗਏ, ਜਿਹੜੇ ਵਿਵਾਦਾਂ ਵਿੱਚ ਸੀ ਉਹ ਵੀ ਹਾਰ ਗਏ। ਔਰ ਮੁਫਤ ਬਿਜਲੀ ਸਕੀਮ ਹੀ ਇੱਕ ਵਜ੍ਹਾ ਰਹੀ ਜਾਂ ਕੋਈ ਹੋਰ ਵੀ ਵਜ੍ਹਾ ਹੋ ਸਕਦੀ ਹੈ ਕਿ ਸਾਰੇ ਦੇ ਸਾਰੇ ਜਿਹੜੇ ਵਿਧਾਇਕ ਹਾਰਦੇ ਦਿਖਾਈ ਦਿੱਤੇ?
ਸੰਦੀਪ, ਸਭ ਤੋਂ ਵੱਡੀ ਗੱਲ ਕਿ ਚਾਹੇ ਉਹ ਸੈਂਟਰ ਸਰਕਾਰ ਦੀ ਗੱਲ ਕੀਤੀ ਜਾਵੇ ਜਾਂ ਸੂਬਾ ਸਰਕਾਰ ਦੀ ਗੱਲ ਕੀਤੀ ਜਾਵੇ, ਜਿਹੜੀਆਂ ਸਬਸਿਡੀਆਂ ਹੁੰਦੀਆਂ ਨਾ, ਇਹ ਵੋਟ ਬੈਂਕ ਨਹੀਂ ਹੁੰਦੀਆਂ। ਸਾਡੀਆਂ ਸਰਕਾਰਾਂ ਨੂੰ ਇਹ ਜਿਹੜਾ ਧਿਆਨ ਨਾਲ ਕਰ ਲੈਣਾ ਚਾਹੀਦਾ ਹੈਗਾ, ਸੋਚ ਸਮਝ ਲੈਣਾ ਚਾਹੀਦਾ ਕਿ ਸਬਸਿਡੀਆਂ ਕੋਈ ਡਿਵੈਲਪਮੈਂਟ ਨਹੀਂ ਆ, ਸਬਸਿਡੀਆਂ ਤੁਹਾਨੂੰ ਵੋਟਾਂ ਨਹੀਂ ਪਾਉਂਦੀਆਂ। ਸ਼੍ਰੋਮਣੀ ਅਕਾਲੀ ਦਲ ਸਰਕਾਰ ਨੇ ਬੜੀ ਸਬਸਿਡੀ ਦਿੱਤੀ ਹੈ ਕਿਸਾਨਾਂ ਨੂੰ ਲੈ ਕੇ, ਸਾਰੇ ਲੈ ਕੇ, ਉਹਦੀ ਸਰਕਾਰ ਨਹੀਂ ਆ ਰਹੀ ਨਾ 2017 ਜੋ 22। ਕਾਂਗਰਸ ਸਰਕਾਰ ਨੇ ਬੀਬੀਆਂ ਨੂੰ ਬੱਸਾਂ ਫ੍ਰੀ ਕਰ ਦਿੱਤੀਆਂ ਸੀ, ਉਹ ਵੀ ਬੋਝ ਪਿਆ ਸਰਕਾਰ ਤੇ, ਨਹੀਂ ਗੱਲ ਬਣੀ। ਫ੍ਰੀ ਬਿਜਲੀ ਦਿੱਤੀ ਗਈ ਬੰਬੀਆਂ ਨੂੰ, ਟਿਊਬਵੈੱਲਾਂ ਨੂੰ, ਐਸਸੀ ਭਾਈਚਾਰੇ ਬੀਸੀ, ਨਹੀਂ ਗੱਲ ਬਣੀ। ਹੁਣ ਇਹਨਾਂ ਨੇ ਵੀ ਬਿਜਲੀ ਤਾਂ ਪਹਿਲਾਂ ਮਿਲ ਰਹੀ ਸੀ, ਇਹਨਾਂ ਨੇ ਬਿੱਲ ਨਹੀਂ ਭੇਜਦੇ, ਉਹ ਨਹੀਂ ਬਣਿਆ। ਹੁਣ ਪੰਜਾਬ ਦੇ ਵਿੱਚ ਸੰਦੀਪ 34 ਰਿਜ਼ਰਵ ਸੀਟਾਂ ਨੇ 117 ਦੇ ਵਿੱਚ, 30 ਹੋ ਗਈਆਂ ਤੇ 4 aam aadmi party ਦੇ ਐਸਸੀ ਭਾਈਚਾਰੇ ਨਾਲ ਸੰਬੰਧ ਰੱਖਣ ਵਾਲੇ ਐਮਐਲਏ ਜਨਰਲ ਸੀਟਾਂ ਤੋਂ ਚੁਣੇ ਗਏ ਨੇ। 38 ਲਾ ਲਓ। ਉਹਦੇ ਚ ਕਿਹੜੇ ਕਿਹੜੇ ਨੇ? ਨਰਿੰਦਰਪਾਲ ਸਵਨਾ, ਉਹ ਰਾਏ ਸਿੱਖ ਬਰਾਦਰੀ ਨਾਲ ਰੱਖਦੇ ਨੇ, ਫਾਜ਼ਿਲਕਾ ਜਨਰਲ ਸੀਟ ਨੇ, ਉਹ ਵੀ ਚੁਣੇ ਗਏ। ਗੁਰੂ ਹਰਸਹਾਇ ਤੋਂ ਜਿਹੜੇ ਕੈਬਨਿਟ ਮੰਤਰੀ ਬਣੇ ਸੀ ਫੌਜਾ ਸਿੰਘ ਸਰਾਰੀ, ਉਹ ਵੀ ਰਾਏ ਸਿੱਖ ਭਾਈਚਾਰੇ ਨਾਲ ਸੰਬੰਧ ਰੱਖਣੇ, ਰਾਏ ਸਿੱਖ ਭਾਈਚਾਰਾ ਐਸਸੀ ਭਾਈਚਾਰੇ ਚ ਆਉਂਦਾ, ਉਹ ਜਨਰਲ ਸੀਟ ਤੋਂ ਚੁਣੇ ਗਏ। ਇੱਕ ਕੁਲਵੰਤ ਸਿੰਘ ਸਾਹਿਬ ਜਿਹੜੇ ਬਹੁਤ ਹੀ ਪੰਜਾਬ ਦੇ ਨਾਮੀ ਬਿਲਡਰ ਨੇ, ਐਸਸੀ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ ਨੇ, ਮੋਹਾਲੀ ਜਨਰਲ ਸੀਟ ਤੋਂ ਚੁਣੇ ਗਏ। ਇੱਕ ਹੋਰ ਵੀ ਹੈ ਨੇ ਔਰ ਇੱਕ ਜਿਹੜੀ ਨਵਾਂ ਸ਼ਹਿਰ ਜਨਰਲ ਸੀਟ ਆ, ਉਥੋਂ ਬਹੁਜਨ ਸਮਾਜ ਪਾਰਟੀ ਦੇ ਡਾਕਟਰ ਨਛੱਤਰ। ਹੁਣ ਆਪਾਂ ਫਿਰੋਜ਼ਪੁਰ ਤੋਂ ਗੱਲ ਕਰਦੇ ਨੇ, ਫਿਰੋਜ਼ਪੁਰ ਤੋਂ ਕੌਣ ਜਿੱਤੇ ਨੇ? ਸ਼ੇਰ ਸਿੰਘ ਘੁਬਾਇਆ ਸਾਹਿਬ। ਫਾਜ਼ਿਲਕਾ ਜਿਹੜੀ ਸੀਟ ਆ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਜਨਰਲ ਸੀਟ ਆ, ਪਰ ਐਮਐਲਏ ਜਿਹੜੇ ਨਰਿੰਦਰਪਾਲ ਸਵਣਾ ਸਾਹਿਬ ਨੇ, ਉਹ ਰਾਏ ਸਿੱਖ ਭਾਈਚਾਰੇ ਨਾਲ ਸੰਬੰਧ ਰੱਖਦੇ, ਨਰਿੰਦਰਪਾਲ ਸਵਣਾ ਵੀ ਹਾਰ ਗਏ ਨੇ। ਬੱਲੂਆਣਾ aam aadmi party ਦੇ ਐਮਐਲਏ ਸੀ ਅਮਨਦੀਪ ਸਿੰਘ ਗੋਲਡੀ ਮੁਸਾਫਰ, ਉਹ ਵੀ ਜਨਾਬ ਹਾਰ ਗਏ ਨੇ। ਫਿਰੋਜ਼ਪੁਰ ਦਿਹਾਤੀ ਤੋਂ aam aadmi party ਦੇ ਐਮਐਲਏ ਸੀ ਐਡਵੋਕੇਟ ਰਜਨੀਸ਼ ਦਹੀਆ ਸਾਹਿਬ, ਉਹ ਵੀ ਆਪਣਾ ਹਲਕਾ ਹਾਰ ਗਏ ਨੇ। ਗੁਰੂ ਹਰਸਹਾਇ ਜਨਰਲ ਸੀਟ ਆ, ਲੇਕਿਨ ਫੌਜਾ ਸਿੰਘ ਸਰਾਰੀ ਰਾਏ ਸਿੱਖ ਭਾਈਚਾਰੇ ਨਾਲ ਸੰਬੰਧ ਰੱਖਦੇ, ਉਹ ਐਸਸੀ ਕੈਟਾਗਰੀ ਆ, ਉਹ ਫੌਜਾ ਸਿੰਘ ਸਰਾਰੀ ਸਾਹਿਬ ਵੀ ਆਪਣੇ ਹਲਕੇ ਤੋਂ ਹਾਰ ਗਏ ਨੇ।
ਜੀ।
ਮਲੋਟ ਤੋਂ ਰਿਜ਼ਰਵ ਹਲਕਾ ਡਾਕਟਰ ਬਲਜੀਤ ਕੌਰ, ਸੂਬੇ ਦੇ ਕੈਬਨਿਟ ਮੰਤਰੀ, ਸਮਾਜਿਕ ਸੁਰੱਖਿਆ, ਬਾਲ ਤੇ ਵਿਕਾਸ ਮੰਤਰੀ ਨੇ, ਉਹ ਵੀ ਹਾਰ ਗਏ ਨੇ, ਮੰਤਰੀ ਵੀ ਹਾਰ ਗਏ ਨੇ। ਅਗਰ ਇਹ ਸਵਾਲ ਹੈ ਕਿ ਬਿਜਲੀ ਦਾ ਫੈਕਟਰ ਨਹੀਂ ਚੱਲਿਆ ਹੈਗਾ, ਜੋ ਸਰਕਾਰ ਨੇ ਬੜਾ ਜ਼ੋਰ ਲਾਇਆ ਹੈਗਾ ਕਿ ਪੰਜਾਬ ਦੇ ਵਿੱਚ 90%, 92%, 95%, ਉਹ ਨਹੀਂ ਚੱਲਿਆ ਫੈਕਟਰ, ਨਾ ਦਿੱਲੀ ਦੇ ਵਿੱਚ ਚੱਲਿਆ। ਦਿੱਲੀ ਦੇ ਵਿੱਚ ਵੀ ਅਰਵਿੰਦ ਕੇਜਰੀਵਾਲ ਨੂੰ ਲੋਕਾਂ ਨੇ ਸਿਰੇ ਤੋਂ ਨਕਾਰ ਦਿੱਤਾ। ਇੱਥੇ bhagwant mann ਸਾਹਿਬ ਨੂੰ ਸਿਰੇ ਤੋਂ ਨਹੀਂ ਨਕਾਰਿਆ, ਲੇਕਿਨ ਨਕਾਰਿਆ ਜ਼ਰੂਰ ਹੈ, 13 ਤੋਂ 3 ਮਿਲੀਆਂ। ਇਹ ਜਿਹੜੇ ਫੈਕਟਰ ਨਾ, ਇਹ ਡਿਵੈਲਪਮੈਂਟ ਦੀ ਨਿਸ਼ਾਨੀ ਨੇ। ਦਿੱਲੀ ਦੇ ਵਿੱਚ ਹੀ, ਦਿੱਲੀ ਦੇ ਵੀ ਐਕਚੁਅਲੀ ਜਿਹੜਾ ਦਿੱਲੀ ਆਊਟਰ ਆ ਸੰਦੀਪ, ਜਿੱਥੇ ਬਹੁਤ ਜ਼ਿਆਦਾ ਦੁਨੀਆ ਦੀਆਂ ਸਭ ਤੋਂ ਵੱਧ ਬਸਤੀਆਂ ਨੇ, ਉੱਥੇ ਪਹਿਲਾਂ ਹੀ ਬਿਜਲੀ ਪਾਣੀ ਚੋਰੀ ਹੁੰਦਾ ਸੀ।
ਜੀ। ਹੂੰ ਜੀ। ਜੀ।
ਉੱਥੇ ਸਰਕਾਰ ਨੇ ਉਹਨੂੰ ਕਾਨੂੰਨੀ ਰੈਗੂਲਾਈਜ਼ ਕਰ ਦਿੱਤਾ ਹੈਗਾ ਕਿ ਤੁਸੀਂ ਬਿੱਲ ਤੇ ਦੇਣਾ ਨਹੀਂ ਹੈਗਾ, ਆਪਾਂ ਫ੍ਰੀ ਵਾਲਾ ਫੰਡਾ ਕਰਦੇ।
ਜੀ।
ਇਸ ਕਰਕੇ ਉਹ ਲੋਕੀ ਯਾਰ ਕਿ ਉਹਨਾਂ ਨੂੰ ਫਿਰ aam aadmi party ਨੂੰ ਤੀਜੀ ਵਾਰ ਜ਼ੀਰੋ ਦਿੱਤੀ ਹੈਗੀ ਆ।
ਜੀ।
ਹੁਣ ਪਟਿਆਲਾ ਦੇ ਲੋਕ ਸਭਾ ਗੱਲ ਕਰਦੇ, ਉੱਥੋਂ ਡਾਕਟਰ ਧਰਮਵੀਰ ਗਾਂਧੀ ਸਾਹਿਬ ਜਿੱਤੇ ਨੇ। ਉੱਥੋਂ ਦੇ ਜਿਹੜੇ ਦੋ ਰਿਜ਼ਰਵ ਹਲਕੇ ਨੇ, ਇੱਕ ਨਾਭਾ ਜਿੱਥੋਂ ਦੇਵ ਸਿੰਘ ਮਾਨ ਨੇ, ਜਿਨ੍ਹਾਂ ਨੇ ਹੁਣ ਗਾਂ ਨੂੰ ਵੀ ਰਾਸ਼ਟਰੀ ਪੰਛੀ ਬਣਾਉਣਾ, ਉਹ ਬੁਰੀ ਤਰ੍ਹਾਂ ਹਾਰੇ ਨੇ, ਉਹ ਆਪਣੇ ਹਲਕੇ ਚੋਂ ਹੀ ਹਾਰ ਗਏ ਨੇ, ਆਪਣੀ ਵਾਰਡ ਚੋਂ ਵੀ ਕਹਿੰਦੇ ਹਾਰ ਗਏ ਨੇ।
ਜੀ। ਜੀ।
ਫਿਰ ਉੱਥੋਂ ਇੱਕ ਹਲਕਾ ਸ਼ੁਤਰਾਣਾ ਵਾ, ਸ਼ੁਤਰਾਣੇ ਹਲਕੇ ਦੇ ਵਿੱਚ ਕੁਲਵੰਤ ਸਿੰਘ ਉਹ ਜ਼ਰੂਰ ਜਿੱਤੇ ਨੇ ਉੱਥੋਂ ਸ਼ੁਤਰਾਣਾ ਤੋਂ।
ਜੀ।
ਸੰਗਰੂਰ ਦੀ ਗੱਲ ਕੀਤੀ ਜਾਵੇ, ਸੰਗਰੂਰ ਕਿਉਂਕਿ ਇਸ ਵਾਰ ਸਰਕਾਰ ਨੂੰ ਉੱਥੇ ਬਹੁਤ ਫਾਇਦਾ ਹੋਇਆ। ਸੁਖਪਾਲ ਸਿੰਘ ਖਹਿਰਾ ਸਾਹਿਬ ਵੀ ਕਹਿ ਰਹੇ ਨੇ ਕਿ ਉੱਥੋਂ ਇੱਕ ਬਹੁਤ ਹੀ ਟੌਪ ਦੀ ਪੰਜਾਬ ਦੀ ਕਿਸਾਨ ਜਥੇਬੰਦੀ, ਉਹਨਾਂ ਨੇ ਮਦਦ ਕੀਤੀ ਹੈਗੀ ਆ।
ਜੀ।
ਜਿਹੜੇ ਕਿਸਾਨ ਖੇਤ ਮਜ਼ਦੂਰ ਪੰਜਾਬ ਸਰਕਾਰ ਖਿਲਾਫ ਧਰਨੇ ਲਾਉਂਦੇ ਰਹੇ ਨੇ, ਉਹ ਐਨ ਮੌਕੇ ਸਰਕਾਰ ਨੂੰ ਵੋਟਾਂ ਪਵਾ ਗਏ। ਇਹ ਆਪਣੇ ਆਪ 'ਚ ਹੀ ਉਸ ਕਿਸਾਨ ਜਥੇਬੰਦੀ ਦੀ ਵੀ ਉਹਨੇ ਆਪਣੀ ਕ੍ਰੈਡੀਬਿਲਟੀ ਦਾਅ 'ਤੇ ਲਾ ਲਈ ਆ।
ਹੂੰ ਹੂੰ
ਉੱਥੇ ਸੰਗਰੂਰ ਰਿਜ਼ਰਵ ਸੀਟਾਂ ਸੀ 3, ਇੱਕ ਸੀ ਦਿੜਬਾ ਜਿੱਥੋਂ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਦੀ ਬਹੁਤ ਜ਼ਿਆਦਾ ਸਥਿਤੀ ਮਾੜੀ ਸੀ, ਪਰ ਉਹ ਉੱਥੋਂ ਹਲਕਾ ਕੱਢ ਗਏ ਕਿਉਂਕਿ ਕਿਸਾਨਾਂ ਨੇ ਵੀ ਮਦਦ ਕੀਤੀ ਹੈਗੀ ਹੈ।
ਹੂੰ
ਭਦੌੜ ਲਾਭ ਸਿੰਘ ਉਗੋਕੇ, ਉਹ ਵੀ ਹਾਰਦੇ ਸੀ, ਹਾਰਦੇ ਹਾਰਦੇ ਆਪਣਾ ਹਲਕਾ ਬਚਾ ਗਏ ਕਿਉਂਕਿ ਕਿਸਾਨ ਜਥੇਬੰਦੀਆਂ ਨੇ ਮਦਦ ਕੀਤੀ ਹੈ। ਮਹਿਲ ਕਲਾਂ ਕੁਲਵੰਤ ਸਿੰਘ ਪੰਡੋਰੀ ਵੀ ਹਾਰਦੇ ਸੀ।
ਬਾਕੀ ਜਿਹੜੇ 12 ਜੀ, ਬਾਕੀ 12 ਲੋਕ ਸਭਾ ਹਲਕਿਆਂ ਦੇ ਮੁਕਾਬਲੇ ਸੰਗਰੂਰ ਦੇ ਵਿੱਚ ਜਿੱਤ ਦਾ ਕਾਰਨ ਹੀ ਮੁੱਖ ਇਹੀ ਮੰਨਿਆ ਜਾ ਰਿਹਾ ਕਿ ਸੰਗਰੂਰ ਜੇ ਬਚਿਆ ਤਾਂ ਮੀਤ ਹੇਅਰ ਦੀ ਇੱਕ ਵੱਡੀ ਲੀਡ ਸੀ, ਉਸ ਦੇ ਵੱਖਰੇ ਵੱਖਰੇ ਕਾਰਨ ਸੀ।
ਮਦਦ
ਸਿਰਫ ਇੱਥੇ ਹੀ ਰਿਜ਼ਰਵ ਸੀਟਾਂ ਜਿਹੜੀਆਂ ਬਚਦੀਆਂ ਦਿਖਾਈ ਦਿੱਤੀਆਂ aam aadmi party ਦੇ ਵਿਧਾਇਕਾਂ ਦੀਆਂ। ਬਾਕੀ 12 ਲੋਕ ਸਭਾ ਹਲਕਿਆਂ ਤੇ ਮਾੜਾ ਹਾਲ ਰਿਹਾ ਵੋਟਾਂ ਦੀ ਮਸਲੇ 'ਚ।
ਲਾਜ਼ਮੀ ਤੌਰ ਤੇ ਸੰਗਰੂਰ ਦੇ ਵਿੱਚ ਇੱਕ ਫੈਕਟਰ ਤੇ ਮੋਟਾ ਜਿਹੜਾ ਫੈਕਟਰ ਹੈ, ਇੱਕ ਤੇ ਸੁਖਪਾਲ ਸਿੰਘ ਖਹਿਰਾ ਕਹਿ ਰਹੇ ਕਿ ਹਲਕੇ ਦੇ ਵਿੱਚ ਕੋਈ ਚਾਰ ਹਲਕੇ ਸੀ ਜਿੱਥੇ ਕੋਈ ਵਾਲੀ ਵਾਰਸ ਨਹੀਂ ਸੀ। ਦੂਜਾ, ਦੋਨਾਂ ਦੀ ਵੋਟ ਸਿਮਰਨਜੀਤ ਸਿੰਘ ਮਾਨ ਤੇ ਸੁਖਪਾਲ ਸਿੰਘ ਖਹਿਰਾ ਦੀ ਕੱਟੀ ਗਈ। ਤੀਜਾ, ਜਿਹੜਾ ਕਿਸਾਨ ਜਥੇਬੰਦੀ ਹੈ, ਜਿਹੜੀ ਉਸ ਇਲਾਕੇ ਦੀ ਮਸ਼ਹੂਰ ਕਿਸਾਨ, ਜਿਹੜੀ ਕਹਿੰਦੇ ਕਿ ਵੈਲ ਆਰਗੇਨਾਈਜ਼ ਹੈ, ਬੜੀ ਡਿਸਿਪਲਨ ਹੈ, ਜਿਹੜੀ ਕਿਸੇ ਵੀ ਸਰਕਾਰ ਦੀ ਉਹਨੇ ਈਨ ਨਹੀਂ ਮੰਨੀ, ਸਰਕਾਰ ਨੂੰ ਗੋਡਿਆਂ ਭਾਰ ਕੀਤਾ। ਪਰ ਇਸ ਚੋਣ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਦੇ ਦੋਸ਼, ਉਹਨਾਂ ਵੀ ਉਸ ਜਥੇਬੰਦੀ ਦਾ ਨਾਮ ਨਹੀਂ ਲਿਆ, ਪਰ ਕਿਤੇ ਨਾ ਕਿਤੇ ਉਹ ਜਥੇਬੰਦੀ ਸਰਕਾਰ ਨੂੰ ਢੁਕੀ ਆ, ਸਰਕਾਰ ਦੇ ਹੱਕ ਵਿੱਚ ਭੁਗਤੀ ਆ, ਇਸ ਕਰਕੇ ਏਡੇ ਵੱਡੇ ਮਾਰਜਨ ਦੇ ਨਾਲ ਜਿੱਤੇ ਨੇ। ਨਹੀਂ ਤਾਂ ਸੰਗਰੂਰ ਤੇ ਬਠਿੰਡਾ ਤੇ ਪਟਿਆਲੇ ਤੋਂ, ਬਠਿੰਡਾ ਧਰਨਿਆਂ ਦਾ ਗੜ੍ਹ ਬਣ ਗਿਆ ਸੀ ਬਾਦਲਾਂ ਵੇਲੇ, ਪਟਿਆਲਾ ਗੜ੍ਹ ਬਣ ਗਿਆ ਸੀ ਧਰਨਿਆਂ ਦਾ ਕੈਪਟਨ ਅਮਰਿੰਦਰ ਸਿੰਘ ਵੇਲੇ, ਤੇ ਸੰਗਰੂਰ ਧਰਨਿਆਂ ਦਾ ਗੜ੍ਹ ਬਣ ਗਿਆ ਸੀ bhagwant mann ਕਰ ਮੁੱਖ ਮੰਤਰੀ, ਕਿਉਂਕਿ ਉਹਨਾਂ ਜ਼ਿਲ੍ਹਾ। ਤੇ ਜਿਹੜੀ ਕਿਸਾਨ ਜਥੇਬੰਦੀ ਇੰਨੀਆਂ ਡਾਂਗਾਂ ਖਾਂਦੀ ਰਹੀਆਂ, ਖੇਤ ਮਜ਼ਦੂਰ ਡਾਂਗਾਂ ਖਾਂਦੇ ਰਹੇ ਨੇ, ਉਹ ਉੱਥੇ ਫਿਰ ਸਰਕਾਰ ਜਿੱਤ ਗਈ। ਕਿਤੇ ਨਾ ਕਿਤੇ ਲੱਗਦਾ ਕਿ ਸਮਝੌਤਾ ਹੋਇਆ, ਪਤਾ ਨਹੀਂ ਉਹ ਸਮਝੌਤਾ ਆਉਣ ਵਾਲੇ ਸਮੇਂ 'ਚ ਉਹ ਵੀ ਖੁਲਾਸੇ ਹੋਣਗੇ। ਹੁਣ ਗੱਲ ਕਰਦੇ ਜਲੰਧਰ ਦੀ। ਜਲੰਧਰ ਲੋਕ ਸਭਾ 'ਚ ਰਿਕਾਰਡ ਤੋੜ ਜਿੱਤ ਪ੍ਰਾਪਤ ਕੀਤੀ ਚਰਨਜੀਤ ਸਿੰਘ ਚੰਨੀ ਹੋਣਾਂ। ਉੱਥੇ ਇਹਨਾਂ ਦੇ ਐਮਐਲਏ ਸੀ ਸ਼ੀਤਲ ਅੰਗੁਰਾਲ ਜਲੰਧਰ ਵੈਸਟ ਤੋਂ, ਉਹ ਵੀ ਆਪਣਾ ਹਲਕਾ ਹਾਰ ਗਏ। ਕਰਤਾਰਪੁਰ ਤੋਂ ਕੈਬਨਿਟ ਮੰਤਰੀ ਸੀ ਬਲਕਾਰ ਸਿੰਘ। ਕੈਬਨਿਟ ਮੰਤਰੀ ਬਲਕਾਰ ਸਿੰਘ ਕਿਵੇਂ ਬਣੇ ਨੇ? ਜਦੋਂ ਜਿਮਨੀ ਚੋਣ ਹੋਈ ਆ, ਉੱਥੇ ਪੇਚਾ ਪਿਆ ਸੀ ਬਿਕਰਮ ਸਿੰਘ ਮਜੀਠੀਏ ਦੇ ਨਾਲ। ਉੱਥੋਂ ਹਲਕੇ ਚੋਂ ਸਭ ਤੋਂ ਵੱਧ ਲੀਡ ਆਈ ਸੀ ਜਦੋਂ ਸੁਸ਼ੀਲ ਕੁਮਾਰ ਰਿੰਕੂ ਜਿੱਤੇ ਸੀ, ਉਹਦਾ ਨਾਮ ਦਿੱਤਾ ਸੀ ਬਲਕਾਰ ਸਿੰਘ ਨੂੰ। ਉਸ ਤੋਂ ਬਾਅਦ ਉਹਨਾਂ ਨੇ ਆਪਣੇ ਮੁੰਡੇ ਨੂੰ ਭਰਤੀ ਕਰਵਾ ਲਿਆ, ਬਦਨਾਮੀ ਹੋਈ, ਫਿਰ ਉਹਨਾਂ ਦੀ ਵੀਡੀਓ ਆ ਗਈ, ਫਿਰ ਲਗਾਤਾਰ ਬਦਨਾਮੀ ਹੋਈ, ਉਹ ਵੀ ਆਪਣਾ ਹਲਕਾ ਹਾਰ ਗਏ ਨੇ ਜਲੰਧਰ ਤੋਂ। ਫਰੀਦਕੋਟ ਦੀ ਗੱਲ ਕੀਤੀ ਜਾਵੇ ਤਾਂ ਹਲਕਾ ਜਿਹੜਾ ਜੈਤੋ ਆ, ਜੈਤੋ ਤੋਂ aam aadmi party ਦੇ ਐਮਐਲਏ ਅਮੋਲਕ ਸਿੰਘ, ਉਹ ਵੀ ਹਾਰ ਗਏ। ਨਿਹਾਲ ਸਿੰਘ ਵਾਲਾ ਤੋਂ ਮਨਜੀਤ ਸਿੰਘ ਬਿਲਾਸਪੁਰ ਇਹਨਾਂ ਦੇ ਐਮਐਲਏ, ਉਹ ਵੀ ਹਾਰ ਗਏ। ਇਸ ਕਰਕੇ ਇਹ ਰਿਜ਼ਰਵ ਸੀਟਾਂ ਤੇ ਵੀ ਇਹਨਾਂ ਦੇ ਐਮਐਲਏ ਹਾਰੇ ਜਿਹੜੇ 27 22 22 ਚ ਜਿੱਤੇ। ਅੰਮ੍ਰਿਤਸਰ ਅਟਾਰੀ ਹਲਕਾ, ਜਿੱਥੋਂ ਇਹਨਾਂ ਦੇ ਐਮਐਲਏ ਜਸਵਿੰਦਰ ਸਿੰਘ, ਉਹ ਹਲਕਾ ਹਾਰ ਗਏ ਨੇ। ਅੰਮ੍ਰਿਤਸਰ ਵੈਸਟ ਤੋਂ ਇਹਨਾਂ ਦੇ ਐਮਐਲਏ ਸੀ ਡਾਕਟਰ ਜਸਬੀਰ ਸਿੰਘ ਸੰਧੂ, ਉਹ ਵੀ ਹਾਰ ਗਏ ਨੇ। ਹੁਸ਼ਿਆਰਪੁਰ ਦੀ ਗੱਲ ਕੀਤੀ ਜਾਵੇ ਤਾਂ ਸ਼ਾਮ 84 ਤੋਂ ਇਹਨਾਂ ਦੇ ਐਮਐਲਏ ਡਾਕਟਰ ਰਵਜੋਤ, ਉਹ ਜਿੱਤੇ ਨੇ, ਉਹਨਾਂ ਆਪਣਾ ਹਲਕਾ ਬਚਾ ਲਿਆ। ਉਹ ਦੂਜਾ ਡਾਕਟਰ ਚੱਬੇਵਾਲ ਕਾਂਗਰਸੀ ਐਮਐਲਏ ਸੀ, ਫਿਰ aam aadmi party ਵੱਲੋਂ, ਉਹ ਵੀ ਜਿੱਤੇ ਆਪਣਾ ਹਲਕਾ। ਤੇ ਸ਼੍ਰੀ ਹਰਗੋਬਿੰਦਪੁਰ ਜਿਹੜਾ ਹੈ ਤੇ ਉਹ ਗੁਰਦਾਸਪੁਰ ਦਾ ਹਲਕਾ, ਲੇਕਿਨ ਲੋਕ ਸਭਾ ਹਲਕਾ ਉਹਨੂੰ ਹੁਸ਼ਿਆਰਪੁਰ ਪੈਂਦਾ, ਉੱਥੋਂ ਜਿਹੜੇ ਉਹਨਾਂ ਦੇ ਅਮਰਪਾਲ ਸਿੰਘ ਸੀ ਐਮਐਲਏ, ਉਹ ਵੀ ਹਾਰੇ ਨੇ। ਗੁਰਦਾਸਪੁਰ ਤੋਂ ਜੋ ਸੁਖਜਿੰਦਰ ਸਿੰਘ ਰੰਧਾਵਾ ਹੁਣੀ ਜਿੱਤੇ ਨੇ, ਉੱਥੋਂ ਇੱਕ ਰਿਜ਼ਰਵ ਹਲਕਾ ਭੋਆ ਵਾ, ਹਾਲਾਂਕਿ ਦੀਨਾਨਗਰ ਤੋਂ ਪਹਿਲਾਂ ਹੀ ਅਰੁਣਾ ਚੌਧਰੀ ਐਮਐਲਏ ਸੀ ਰਿਜ਼ਰਵ ਹਲਕਾ। ਭੋਆ ਤੋਂ ਕੈਬਨਿਟ ਮੰਤਰੀ ਨੇ ਲਾਲਚੰਦ ਕਟਾਰੂਚੱਕ, ਜਿਨ੍ਹਾਂ ਨੇ ਵੀ ਬੜੇ ਚੰਦ ਚਾੜ੍ਹੇ, ਉਹਨਾਂ ਦੀ ਵੀਡੀਓ ਵੀ ਇੱਕ ਵਾਇਰਲ ਹੋਈ ਸੀ, ਉਹ ਵੀ ਹਾਰ ਗਏ, ਉਹ ਮੰਤਰੀ ਵੀ ਹਾਰ ਗਏ। ਫਤਿਹਗੜ੍ਹ ਸਾਹਿਬ ਤੋਂ ਗੱਲ ਕੀਤੀ ਜਾਵੇ, ਇੱਥੋਂ ਡਾਕਟਰ ਅਮਰ ਸਿੰਘ ਕਾਂਗਰਸ ਪਾਰਟੀ ਦੇ ਤੇ ਗੁਰਪ੍ਰੀਤ ਸਿੰਘ ਜੀਪੀ ਹਾਰ ਗਏ। ਇੱਥੇ ਦੋ ਹਲਕੇ ਰਿਜ਼ਰਵ ਨੇ ਜਿੱਥੋਂ aam aadmi party ਦੇ ਐਮਐਲਏ ਆਪਣੀ ਸੀਟ ਨਹੀਂ ਕੱਢ ਸਕੇ। ਇੱਕ ਰਾਏਕੋਟ ਤੋਂ ਹਾਕਮ ਸਿੰਘ ਠੇਕੇਦਾਰ, ਉਹ ਵੀ ਹਾਰ ਗਏ ਨੇ।
ਜੀ,
ਪਾਇਲ ਤੋਂ ਇੰਜੀਨੀਅਰ ਮਨਵਿੰਦਰ ਸਿੰਘ ਗਿਆਸਪੁਰ, ਉਹ ਵੀ ਹਾਰ ਗਏ ਨੇ। ਹਾਂ, ਬੱਸੀ ਪਠਾਣਾ ਤੋਂ aam aadmi party ਦੇ ਜਿਹੜੇ ਐਮਐਲਏ ਸੀ ਰੁਪਿੰਦਰ ਸਿੰਘ ਹੈਪੀ, ਉਹ ਆਪਣਾ ਹਲਕਾ ਜਾਂ ਆਪਣੀ ਇੱਜ਼ਤ ਬਚਾ ਸਕੇ ਨੇ। ਖਡੂਰ ਸਾਹਿਬ ਤੋਂ ਗੱਲ ਕੀਤੀ ਜਾਵੇ ਤਾਂ ਆਜ਼ਾਦ ਉਮੀਦਵਾਰ ਅੰਮ੍ਰਿਤਪਾਲ ਸਿੰਘ ਹੋਣੀ ਜਿੱਤੇ ਨੇ। ਇਸ ਖਡੂਰ ਸਾਹਿਬ ਲੋਕ ਸਭਾ ਹਲਕੇ 'ਚ ਦੋ ਰਿਜ਼ਰਵ ਹਲਕੇ ਨੇ, ਇੱਕ ਜੰਡਿਆਲਾ ਗੁਰੂ। ਜੰਡਿਆਲਾ ਗੁਰੂ ਤੋਂ ਕੈਬਨਿਟ ਮੰਤਰੀ ਨੇ ਹਰਭਜਨ ਸਿੰਘ ਈਟੀਓ, ਉਹ ਵੀ ਆਪਣੇ ਹਲਕੇ 'ਚ ਬੁਰੀ ਤਰ੍ਹਾਂ ਹਾਰੇ ਨੇ।
ਜੀ
ਔਰ ਦੂਜਾ ਇੱਕ ਬਾਬਾ ਬਕਾਲਾ, ਉੱਥੋਂ aam aadmi party ਦੇ ਐਮਐਲਏ ਨੇ ਦਲਬੀਰ ਸਿੰਘ ਟੌਂਗ, ਉਹ ਵੀ ਆਪਣਾ ਹਲਕਾ ਬੁਰੀ ਤਰ੍ਹਾਂ ਹਾਰ ਗਏ ਨੇ। ਅਗਲਾ ਅਨੰਦਪੁਰ ਸਾਹਿਬ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਤਿੰਨ ਹਲਕੇ ਰਿਜ਼ਰਵ ਨੇ। ਇੱਕ ਬਲਾਚੌਰ, ਬਲਾਚੌਰ ਤੋਂ aam aadmi party ਦੀ ਐਮਐਲਏ ਨੇ ਸੰਤੋਸ਼ ਕੁਮਾਰੀ ਕਟਾਰੀਆ, ਇਹ ਵੀ ਹਾਰ ਗਏ ਨੇ। ਚਮਕੌਰ ਸਾਹਿਬ ਤੋਂ ਡਾਕਟਰ ਚਰਨਜੀਤ ਸਿੰਘ, ਜਿਨ੍ਹਾਂ ਨੇ ਮੁੱਖ ਮੰਤਰੀ ਚਰਨਜੀਤ ਚੰਨੀ ਨੂੰ 2022 ਚ ਹਰਾਇਆ, ਡਾਕਟਰ ਚਰਨਜੀਤ ਸਿੰਘ ਸਭ ਤੋਂ ਵੱਧ ਲੀਡ ਦੇ ਨਾਲ ਹਾਰੇ ਨੇ। ਔਰ ਐਮਐਲਏ ਕੁਲਵੰਤ ਸਿੰਘ, ਹਾਲਾਂਕਿ ਉਹ ਐਸਸੀ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ ਨੇ, ਲੇਕਿਨ ਉਹ ਜਨਰਲ ਸੀਟ ਤੋਂ ਚੁਣੇ ਗਏ ਸੀ ਐਮਐਲਏ, ਉਹ ਵੀ ਆਪਣਾ ਹਲਕਾ ਬੜੇ ਘੱਟ ਫਰਕ ਨਾਲ ਹਾਰੇ ਨੇ। ਪਰ ਕੁੱਲ ਮਿਲਾ ਕੇ ਸੰਦੀਪ, 34 ਹਲਕਿਆਂ ਦੇ ਵਿੱਚ ਇਹਨਾਂ ਦੇ 29 ਐਮਐਲਏ ਦਾ ਹਾਰਨਾ ਇਹ ਆਪਣੇ ਆਪ 'ਚ ਇੱਕ ਵੱਡਾ ਫੈਕਟਰ ਹੈ ਕਿ ਬਿਜਲੀ ਜਿਹੜਾ ਮੁੱਦਾ ਉਹ ਪੰਜਾਬ ਦਾ ਮੁੱਦਾ ਨਹੀਂ, ਕਿਉਂਕਿ ਇਹਨਾਂ ਦੇ ਵੈਸੇ ਵੀ 59 ਜਾਂ 62 ਐਮਐਲਏ ਹਾਰੇ ਨੇ।
ਜੀ ਜੀ ਜੀ
ਤੇ ਕਾਂਗਰਸ ਦੇ 5 ਐਮਐਲਏ ਸੀ, ਜਿਨ੍ਹਾਂ 'ਚ ਅਰੁਣਾ ਚੌਧਰੀ ਦੀਨਾਨਗਰ ਤੋਂ, ਸੁਖਵਿੰਦਰ ਸਿੰਘ ਕੋਟਲੀ ਆਦਮਪੁਰ ਤੋਂ, ਚੌਧਰੀ ਵਿਕਰਮਜੀਤ ਸਿੰਘ ਫਿਲੌਰ ਤੇ ਡਾਕਟਰ ਰਾਜਕੁਮਾਰ ਚੱਬੇਵਾਲ, ਜਿਹੜੇ ਚੱਬੇਵਾਲ ਹੁਸ਼ਿਆਰਪੁਰ ਤੋਂ ਸੀ, ਬਾਅਦ 'ਚ ਜਿਹੜੇ ਹੁਣ ਐਮਪੀ ਬਣ ਗਏ ਨੇ aam aadmi party.
ਹੂੰ
ਤੇ ਅਕਾਲੀ ਦਲ ਦੇ ਇੱਕੋ ਹੀ ਤਿੰਨਾਂ ਚੋਂ ਰਿਜ਼ਰਵ ਐਮਐਲਏ ਸੀ ਡਾਕਟਰ ਸੁਖਵਿੰਦਰ ਸੁੱਖੀ ਬੰਗਿਆ ਤੋਂ। ਇਹ ਹੁਣ ਜਿਹੜੀ ਸਥਿਤੀ ਆ ਕਿ aam aadmi party ਦੇ ਐਮਐਲਏ ਹਾਰੇ ਨੇ, ਜੋ ਰਿਜ਼ਰਵ ਭਾਈ ਜਨਰਲ ਕੈਟਾਗਰੀ ਨਾਲ ਵੀ ਸੰਬੰਧ ਰੱਖਣ ਵਾਲੇ ਹਾਰੇ, ਇਹਨਾਂ ਦੇ ਕੈਬਨਿਟ ਮੰਤਰੀ ਸਾਰੇ ਹੀ ਹਾਰ ਗਏ ਨੇ, ਮੀਤ ਹੇਰ ਛੱਡ ਕੇ ਜਿਹੜੇ ਕੈਂਡੀਡੇਟ ਬਣੇ ਸੀ, ਚਾਹੇ ਕੁਲਦੀਪ ਸਿੰਘ ਧਾਲੀਵਾਲ, ਚਾਹੇ ਲਾਲਜੀਤ ਸਿੰਘ ਭੁੱਲਰ, ਚਾਹੇ ਡਾਕਟਰ ਬਲਬੀਰ ਸਿੰਘ, ਚਾਹੇ ਗੁਰਮੀਤ ਸਿੰਘ ਖੁੱਡੀਆਂ।
ਹੂੰ ਹੂੰ ਹੂੰ
ਪਰ ਜਿਹੜਾ ਇੱਕ ਮਾਹੌਲ ਘੜਿਆ ਜਾ ਰਿਹਾ ਸੀ ਨਾ ਕਿ ਬਿਜਲੀ ਫੈਕਟਰ ਬਹੁਤ ਇੱਕ ਵੱਡਾ ਮੁੱਦਾ, ਸ਼ਾਇਦ ਉਸੇ ਕਰਕੇ ਇਹਨਾਂ ਨੂੰ ਲੱਗਦਾ ਸੀ ਸਾਡੇ 13 ਹੱਥ ਆਏ ਨੇ ਕਿ ਉਹ ਐਸਸੀ ਭਾਈਚਾਰਾ ਇਹਨਾਂ ਨੂੰ ਪਏਗਾ, ਲੇਕਿਨ ਨਹੀਂ ਪਿਆ।
ਹੂੰ ਹੂੰ ਹੂੰ
ਇਹਦਾ ਸਪਸ਼ਟ ਹੈ ਕਿ ਬਿਜਲੀ ਫੈਕਟਰ ਨਹੀਂ ਚੱਲਿਆ।
ਕਿਉਂਕਿ ਜਦੋਂ ਵੀ ਪ੍ਰਾਪਤੀਆਂ ਗਿਣਾਈਆਂ ਜਾਂਦੀਆਂ ਰਹੀਆਂ, ਚਾਹੇ ਰੋਡ ਸ਼ੋਅ ਹੁੰਦੇ ਸੀ, ਚਾਹੇ ਭਾਸ਼ਣ ਜਾਂ ਕਿਸੇ ਹੋਰ ਥਾਂ ਤੇ ਨੁੱਕੜ ਮੀਟਿੰਗਾਂ ਹੁੰਦੀਆਂ ਰਹੀਆਂ, ਉਹ 'ਚ ਸਭ ਤੋਂ ਪਹਿਲੀ ਪ੍ਰਾਪਤੀ ਇਹ ਗਿਣਾਈ ਜਾਂਦੀ ਸੀ ਕਿ ਜਿਹੜੀਆਂ ਮੁਫਤ ਬਿਜਲੀ ਸਕੀਮ ਹੈ, ਇਹ ਘਰ ਘਰ ਦਾ ਬਿਜਲੀ ਬਿੱਲ ਜ਼ੀਰੋ ਆਉਣ ਲੱਗਿਆ, ਜਿਸ ਦੇ ਕਰਕੇ ਇਹ ਸਕੀਮ ਆ ਜਿਹੜੀ ਬੜੀ ਲੋਕਾਂ ਨੂੰ ਭਾ ਜਾਣੀ ਹੈ ਤੇ ਇਸ ਦੇ ਨਾਲ ਜਿਹੜਾ ਲੋਕਾਂ ਦਾ ਫਾਇਦਾ ਬਹੁਤ ਹੋਣਾ, ਤੇ ਇਸੇ ਕਰਕੇ ਇਸ ਦੇ ਉੱਤੇ ਲੱਗਿਆ।
ਇੱਕ ਜੀ ਜੀ ਜੀ
ਤੇ ਇਸੇ ਕਰਕੇ ਸਿੱਟਾ ਇਹ ਨਿਕਲਿਆ ਕਿ ਜਿੱਥੇ ਵਿਧਾਨ ਸਭਾ ਹਲਕਿਆਂ ਦੇ ਲੋਕ ਹਾਰੇ, ਉੱਥੇ ਨਾਲ ਇੱਕ ਗੱਲ ਹੋਰ ਹੈ ਕਿ ਜਿਹੜੀਆਂ 4 ਰਿਜ਼ਰਵ ਸੀਟਾਂ ਸੀ, ਉਹਦੇ ਵਿੱਚ ਫਰੀਦਕੋਟ ਹੈ, ਉਹਦੇ ਵਿੱਚ ਹੁਸ਼ਿਆਰਪੁਰ ਹੈ, ਉਹਦੇ ਵਿੱਚ ਜਲੰਧਰ ਹੈ, ਤਾਂ ਉਹਦੇ ਵਿੱਚ ਜਿਹੜੀਆਂ ਸੀਟਾਂ ਨਹੀਂ ਇਹ ਜਿਹੜੀਆਂ ਸੀ ਉਹਦੇ ਵਿੱਚ ਵੀ ਜਿਹੜਾ ਇੱਕੋ ਹੀ ਜਿੱਤ ਸਕੀ aam aadmi party Hoshiarpur ਵਾਲੀ, ਬਾਕੀ ਤਾਂ ਚਾਰਾਂ ਦੇ ਵਿੱਚੋਂ ਤਿੰਨ ਆ ਜਿਹੜੇ ਹੋਰ ਪਾਰਟੀ ਦੀਆਂ ਮੱਲਾਂ ਵੱਜੀਆਂ ਉੱਥੇ।
ਜੀ ਜੀ ਜੀ। ਹਾਂ, ਜਿਹੜੀਆਂ ਅਗਰ ਲੋਕ ਸਭਾ ਆਪਾਂ 13 ਚੋਂ 4 ਰਿਜ਼ਰਵ, ਉਹ ਇੱਕ ਰਿਜ਼ਰਵ ਆ ਹੁਸ਼ਿਆਰਪੁਰ, ਜਲੰਧਰ, ਫਤਿਹਗੜ੍ਹ ਸਾਹਿਬ ਤੇ ਫਰੀਦਕੋਟ।
ਜੀ
ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ ਜਿੱਤ ਗਏ, ਫਤਿਹਗੜ੍ਹ ਸਾਹਿਬ ਤੋਂ ਡਾਕਟਰ ਅੰਮ੍ਰਿਤ ਸਿੰਘ ਜਿੱਤ ਗਏ, ਔਰ ਜਲੰਧਰ ਤੋਂ ਚਰਨਜੀਤ ਸਿੰਘ ਚੰਨੀ ਸਾਹਿਬ ਜਿੱਤ ਗਏ ਤੇ ਹੁਸ਼ਿਆਰਪੁਰ ਇਹਨਾਂ ਦੇ ਬਚ ਗਈ, ਡਾਕਟਰ ਰਾਜਕੁਮਾਰ ਚੱਬੇਵਾਲ ਨੇ ਜਿੱਤੇ।
ਹੂੰ
ਹੁਣ ਸੰਦੀਪ, ਆਪਾਂ ਤੀਜੀ ਤੇ ਆਖਰੀ ਖਬਰ ਵੀ ਡਿਸਕਸ ਕਰ ਲੈਂਦੇ ਨੇ ਕਿ ਕੱਲ ਸਾਨੂੰ ਨਵੀਂ ਸਰਕਾਰ ਭਲਕੇ ਮਿਲ ਜਾਣੀ ਹੈ ਤੇ ਮੈਨੂੰ ਲੱਗਦਾ ਕਿ ਅੱਜ ਹੀ ਹੈ ਨਾ ਜੀ, ਸ਼ਾਮੀ 7 ਵਜੇ ਨਰਿੰਦਰ ਮੋਦੀ ਸਾਹਿਬ ਦੇਸ਼ ਦੇ ਤੀਜੀ ਵਾਰ ਪ੍ਰਧਾਨ ਮੰਤਰੀ ਵਜੋਂ ਆਪਣਾ ਹਲਫ ਲੈਣਗੇ ਔਰ ਇਹਦੇ ਚ ਮੈਨੂੰ ਲੱਗਦਾ ਕਿ 18 ਜਿਹੜੇ ਸਹਿਯੋਗੀ ਦਲ ਹੈ, ਜਿਵੇਂ ਟੀਡੀਪੀ ਜਾਂ ਰਾਸ਼ਟਰੀ ਜਨਤਾ ਦਲ ਨਿਤੀਸ਼ ਕੁਮਾਰ ਹੋਣਾਂ ਵਾਲੀ, ਉਹ ਵੀ 18 ਉਹਨਾਂ ਦੇ ਜਿਹੜੇ ਲੋਕ ਸਭਾ ਮੈਂਬਰ ਨੇ ਉਹ ਮੰਤਰੀ ਬਣ ਸਕਦੇ ਨੇ। 7 ਕੈਬਨਿਟ ਮੰਤਰੀ ਲਏ ਜਾਣਗੇ ਵਿਰੋਧੀਆਂ ਚੋਂ ਤੇ 11 ਆਜ਼ਾਦ ਸੁਤੰਤਰ ਤੌਰ ਤੇ ਉਹ ਕੈਬਨਿਟ ਮੰਤਰੀ ਬਣਨਗੇ।
ਜੀ।